ਜਦ ਐਮਰਜੈਂਸੀ ਦਾ ਮੋਰਚਾ ਲੱਗਿਆ, ਡਾਕਟਰ ਜਗਜੀਤ ਸਿੰਘ ਇੱਥੇ ਸਨ। ਇਹਨਾਂ ਨੇ ਯਤਨ ਕੀਤਾ ਕਿ ਕੋਈ ਸੁਨੇਹਾ ਮਿਲੇ, ਕੋਈ ਮੇਰੀ ਗੱਲ ਕਰੇ, ਲੇਕਿਨ ਪੰਥ ਦੀ ਬਦਕਿਸਮਤੀ ਹੈ ਕਿ ਅਸਾਂ ਕਦੇ ਕੋਈ ਗੱਲ ਸੰਜੀਦਗੀ ਨਾਲ ਦੁਨੀਆ ਵਾਲਿਆਂ ਨੂੰ ਦੱਸਣ ਦਾ ਯਤਨ ਨਹੀਂ ਕੀਤਾ। ਕਿਤਨੇ ਮੈਂਬਰ ਪਾਰਲੀਮੈਂਟ ਬੋਲੇ ਨੇ, ਉਹਨਾਂ ਸਾਰਿਆਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਹਿਊਮਨ ਰਾਈਟਸ ਲਈ ਅਸੀਂ ਦੁਨੀਆ ਭਰ ਦੀਆਂ ਕੌਮਾਂ ਨੂੰ ਆਪਣੇ ਵਰਗਾ ਸਮਝ ਕੇ ਉਹਨਾਂ ਲਈ ਫਾਈਟ ਕਰਦੇ ਹਾਂ। ਕਿਉਂ ਜੀ? ਸਮੱਸਿਆ ਹਿਊਮਨ ਰਾਈਟਸ ਦੀ ਹੈ? ਸਮੱਸਿਆ ਹੈ ਇੱਕ ਗੁੰਮ ਹੋਈ ਹੋਈ ਸੋਵਰੈਨਿਟੀ ਨੂੰ ਪ੍ਰਾਪਤ ਕਰਨ ਦੀ। ਤੁਸੀਂ ਆਪਣੇ ਕੰਧਿਆਂ ਤੇ ਨਾਂ ਲਿਖੇ ਹੋਏ ਨੇ। ਕੋਈ ਦੇਸ਼ ਮੰਗਣਾ, ਸੁਤੰਤਰਤਾ ਮੰਗਣੀ, ਆਜ਼ਾਦੀ ਮੰਗਣੀ, ਮਾਂ ਦੇ ਗਰਭ ਵਿੱਚੋਂ ਹਨੇਰੇ ਅੰਦਰੋਂ ਬਾਹਰ ਆਉਣ ਵਾਲਾ ਬੱਚਾ ਤੜਪੜਾਉਂਦਾ ਹੈ ਔਰ ਇੱਕ ਪੰਛੀ ਆਲਣੇ ਵਿੱਚੋਂ ਉੱਡਦਾ ਹੈ ਤੇ ਕੱਖ ਇਕੱਠੇ ਕਰਦਾ ਤੇ ਆਲਣਾ ਬਣਾਉਂਦਾ ਹੈ। ਪਰ ਜਦ ਆਲਣੇ ਬਣਾਉਣ ਵਾਲੇ ਬਜ਼ਾਤੇ ਖੁਦ ਆਲਣਿਆਂ ਨੂੰ ਅੱਗ ਲਾਉਣ ਵਾਲਿਆਂ ਨਾਲ ਰਲ ਜਾਣ, ਤੇ ਫਿਰ ਆਲਣੇ ਤੇ ਕੀ, ਜੰਗਲਾਂ ਦੇ ਜੰਗਲ ਸੜ ਜਾਂਦੇ ਨੇ। ਜੋ ਕੁਝ ਸਿੱਖਾਂ ਨਾਲ ਵਾਪਰਿਆ, ਉਹਦੇ ਵਿੱਚ ਅਸੀਂ ਕਿਤੇ ਕਿਤੇ ਖੁਦ ਵੀ ਸ਼ਾਮਲ ਹੋਏ। माना कि तबाही में कुछ हाथ है दुश्मन का, कुछ चाल क़यामत की, अपने भी तो चलते हैं। ਅਸੀਂ ਸ਼ਾਮਲ ਸਾਂ ਉਸ ਧੋਖੇਬਾਜ਼ੀ ਦੇ ਉਸ ਅਡੰਬਰ ਵਿੱਚ, ਜਿਸ ਅਧੀਨ ਅਸੀਂ ਹਿੰਦੁਸਤਾਨ ਦੀ ਡੈਮੋਕ੍ਰੈਟਿਕ ਸੈਟਅਪ ਨੂੰ ਸਮਝਣ ਦਾ ਯਤਨ ਨਾ ਕੀਤਾ। ਲੈਨਨ ਨੇ ਲਿਖਿਆ, "Democracy of the majority community is worse than dictatorship." Democracy ਉਸ ਗੱਲ ਦਾ ਨਾਂ ਹੈ, ਜੇ ਹਿੰਦੁਸਤਾਨ ਵਿੱਚ ਪੰਦਰਾਂ ਵੀਹ ਕਰੋੜ ਮੁਸਲਮਾਨ ਹੁੰਦੇ, ਪੰਦਰਾਂ ਵੀਹ ਕਰੋੜ ਅਸੀਂ ਹੁੰਦੇ, ਪੰਦਰਾਂ ਵੀਹ ਕਰੋੜ ਹਿੰਦੂ ਭਰਾ ਹੁੰਦੇ, ਫੇਰ ਉੱਥੇ ਵੋਟਾਂ ਪੈਂਦੀਆਂ, ਰਾਜਨੀਤਿਕ ਨਿਰਣੇ ਹੁੰਦੇ, ਮੰਨਦੇ ਕਿ ਦੇਸ਼ ਵਿੱਚ ਡੈਮੋਕ੍ਰੇਸੀ ਹੈ। ਲੇਕਿਨ ਸਿੱਖ ਲੀਡਰਾਂ ਨੇ ਸਮੇਂ-ਸਮੇਂ ਜੋ ਕੁਝ ਉਹਨਾਂ ਨੇ ਬੋਲਿਆ, ਉਸ ਨੂੰ ਸਮਝਣ ਦਾ ਯਤਨ ਨਾ ਕੀਤਾ ਗਿਆ।